ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ lohara ਦੇ ਵਿਖੇ ਖੇਤਾਂ ਦੀ ਪਰਾਲੀ ਨੂੰ ਲੱਗੀ ਅੱਗ। ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ। ਬਣੇ ਰਹੋ ਸਾਡੇ ਨਾਲ, hindustan fastnews ਦੀ ਇੱਕ ਖਾਸ ਰਿਪੋਰਟ।
ਠੀਕ। ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ, ਇੱਥੇ ਕੀ ਘਟਨਾ ਹੋਈ ਹੈ?
ਹਾਂਜੀ, ਇੱਥੇ ਕਾਲ ਆਈ ਸੀ ਵੀ ਇਹ ਨਹਿਰ ਦੇ ਨਾਲ ਖੇਤਾਂ ਨੂੰ ਅੱਗ ਲੱਗੀ ਆ। ਅਸੀਂ ਆਏ ਆ ਮੌਕੇ ਤੇ ਤੇ ਅਸੀਂ ਇਹ ਸ਼ਿਮਲਾਪੁਰੀ ਥਾਣੇ ਦਾ ਏਰੀਆ ਆ, ਚੌਂਕੀ ਬਸੰਤ ਪਾਰਕ ਦਾ, ਤੇ ਅਸੀਂ ਸ਼ਿਮਲਾਪੁਰੀ ਥਾਣੇ ਮੁਨਸ਼ੀ ਨਾਲ ਕੀਤੀ ਆ ਗੱਲ। ਸੀਨੀਅਰ ਅਫਸਰ, ਡਿਊਟੀ ਅਫਸਰ ਆ ਰਹੇ ਆ, ਜੋ ਵੀ ਹੋਊਗਾ ਉਹ ਦੇਖਣਗੇ, ਉਹੀ ਕਰ ਦੱਸਣਗੇ।
ਪਤਾ ਲੱਗਿਆ ਸਰ ਕਿੱਦਾਂ ਅੱਗ ਲੱਗੀ?
ਨਹੀਂ, ਇਹਦੇ ਬਾਰੇ ਹਾਲੇ ਕੁਝ ਪੱਕਾ ਨਹੀਂ ਪਤਾ ਲੱਗ ਰਿਹਾ, ਲੱਗੀ ਆ ਜਾਂ ਉਹਨਾਂ ਨੇ ਜਿਹੜੇ ਖੇਤ ਵਾਲੇ ਉਹਨਾਂ ਨੇ ਲਗਾਈ ਆ।
ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ ਜੇ?
ਇਹ ਦੇਖੋ, ਸੀਨੀਅਰ ਅਫਸਰ ਇਹਦੇ ਬਾਰੇ ਜ਼ਿਆਦਾ ਦੱਸਣਗੇ ਵੀ ਕੀ ਕਾਰਵਾਈ ਹੋਊਗੀ, ਤੇ ਡਿਊਟੀ ਅਫਸਰ ਬੁਲਾਏ ਆ, ਉਹ ਆਊਗੇ, ਫਿਰ ਉਹ ਆ ਕੇ ਦੱਸੂਗੇ ਕੀ ਕਾਰਵਾਈ ਹੋਣੀ ਹੈ। ਹਾਂਜੀ, ਸੀਨੀਅਰ ਅਫਸਰ ਆ।
ਅੱਗ ਦਾ ਜੀ ਪਿਛਲੀ ਵਾਰ ਤਾਂ ਜਾਣੀ ਕਿ ਇਹਨਾਂ ਨੇ ਪਾਣੀ ਛੱਡਤਾ ਸੀਗਾ, ਪਾਣੀ ਛੱਡਣ ਦੇ ਦੌਰਾਨ ਜਾਣੀ ਕਿ ਉਹ ਅੱਗ ਲੱਗੀ ਨਹੀਂ ਸੀਗੀ, ਤੇ ਇਸ ਵਾਰ ਹੁਣ ਪਤਾ ਨਹੀਂ ਵੀ ਕਿਹੜੇ ਅਨਸਰਾਂ ਦੇ ਅਨੁਸਾਰ ਜਾਣੀ ਕਿ ਅੱਗ ਲਗਾਈ ਗਈ ਆ ਜਾਂ ਲੱਗੀ ਆ, ਇਹਦੇ ਬਾਰੇ ਕੋਈ ਪਤਾ ਹੈ ਨਹੀਂਗਾ। ਪਰ ਮੌਕੇ ਤੇ ਫਾਇਰ ਬ੍ਰਿਗੇਡ ਔਰ ਪੁਲਿਸ ਆ ਗਈ ਆ ਤੇ ਕਾਬੂ ਪਾ ਲਿਆ ਅੱਗ ਤੇ।